ਸੋਨੀਆ ਜੀ, ਆਸ਼ੂ ਰਾਣੀ ਜੀ, ਸਾਡੇ ਰਾਮਚੰਦਰ ਜੀ, ਰਮਾਕਾਂਤ ਜੀ, ਹਰੀਸ਼ ਚੰਦਰ ਜੀ, ਰਾਮ ਦੁਲਾਰੀ ਜੀ, ਲਾਜਵੰਤੀ ਜੀ, ਸਾਰੀਆਂ ਮੇਰੀਆਂ ਭੈਣਾਂ ਨੂੰ ਇੱਥੇ ਪਹੁੰਚਣ ਤੇ ਮੈਂ ਜੀ ਆਖਦਾ ਹਾਂ। ਰਾਜਪਾਲ ਜੀ ਸਾਡੇ ਬੰਬੜਾ ਤੋਂ, ਹਰਦੀਪ ਜੀ, ਕਰਨੈਲ ਜੀ, ਦਰਬਾਰਾ ਸਿੰਘ ਜੀ, ਦਰਸ਼ਨ ਸਿੰਘ ਜੀ, ਸੰਦੀਪ ਜੀ, ਮਿੱਠੂ ਜੀ, ਇੰਦੂ ਸਿੰਘ ਜੀ, ਸੇਵਾ ਸਿੰਘ, ਸਾਡੇ ਸਰਪੰਚ ਸਾਹਿਬ ਸਾਡੇ ਰਣਧੀਰ ਸਿੰਘ ਜੀ, ਸਾਰੇ ਮੇਰੇ ਵੀਰਾਂ ਨੂੰ ਇੱਥੇ ਪਹੁੰਚਣ ਤੇ ਜੀ ਆਖਦਾ। ਗੁਰਦੀਪ ਸਿੰਘ ਜੀ ਸਾਡੇ ਦਾਨੀਪੁਰ ਤੋਂ, ਗੁਰਬਾਜ ਸਿੰਘ ਜੀ ਦਾਨੀਪੁਰ, ਕੁਲਦੀਪ ਸਿੰਘ ਜੀ ਸਾਡੇ ਗਾਜ਼ੀਪੁਰ ਤੋਂ, ਦਵਿੰਦਰ ਸਿੰਘ ਜੀ ਸਿੱਧੂ ਸਮਾਣਾ, ਚਮਕੌਰ ਸਿੰਘ ਜੀ ਮੇਰੇ ਵੀਰ ਗੱਜੂ ਮਾਜਰੇ ਤੋਂ, ਮੇਰਾ ਛੋਟਾ ਵੀਰ ਅੰਮ੍ਰਿਤ ਗੱਜੂ ਮਾਜਰਾ ਜੀ, ਹਰੀ ਸਿੰਘ ਜੀ ਸਾਡੇ ਸਰਪੰਚ ਬਿਸ਼ਨਪੁਰ ਤੋਂ, ਸਾਰੇ ਮੇਰੇ ਵੀਰਾਂ ਨੂੰ ਇੱਥੇ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਜੀ ਆਖਦਾ ਹਾਂ। ਸਰਦਾਰ ਲਾਭ ਸਿੰਘ ਜੀ ਕਲਰ ਭੈਣੀ, ਰਣਜੀਤ ਸਿੰਘ ਜੀ, ਬਲਵੀਰ ਸਿੰਘ ਜੀ ਫੌਜੀ ਸਾਹਿਬ ਸਾਡੇ, ਰਣਜੀਤ ਸਿੰਘ ਜੀ, ਇਹਨਾਂ ਸਾਰੇ ਮੇਰੇ ਵੀਰਾਂ ਨੂੰ ਇੱਥੇ ਪਹੁੰਚਣ ਤੇ ਮੈਂ ਜੀ ਆਖਦਾ ਹਾਂ। ਸੁਖਵਿੰਦਰ ਮਿਆਣਾ ਜੀ ਸਾਡੇ ਐਕਸ ਚੇਅਰਮੈਨ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਇੱਥੇ ਪਹੁੰਚਣ ਤੇ ਜੀ ਆਖਦਾ ਹਾਂ। ਬਲਕਾਰ ਸਿੰਘ ਜੀ, ਕੁਲਵੰਤ ਸਾਡੇ ਢਾਲਾ ਜੀ, ਭਾਣ ਜੀ ਸਾਡੇ ਵਿੱਚ ਪਹੁੰਚੇ ਨੇ, ਪਹੁੰਚਣ ਤੇ ਜੀ ਆਖਦਾ ਹਾਂ। ਰਵਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ ਲਾਡੀ ਸਰਪੰਚ, ਉਹਨਾਂ ਨੂੰ ਵੀ ਜੀ ਜੀ ਆਖਦਾ। ਅਸ਼ਵਨੀ ਦਿਆਲਗੜੀਆ ਜੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਜੀ ਆਖਦਾ ਹਾਂ। ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਇੱਥੇ ਪਹੁੰਚਣ ਤੇ ਜੀ ਆਖਦਾ। ਕਿਰਤ ਕੀਰਤ ਸਾਡੇ ਕਮਾਲਪੁਰ ਤੋਂ ਇੱਕ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਜੀ ਸਾਬਕਾ ਸਰਪੰਚ ਬਿਸ਼ਨਪੁਰਾ, ਜਗਵਿੰਦਰ ਸਿੰਘ ਜੀ ਸਾਬਕਾ ਸਰਪੰਚ ਬਿਸ਼ਨਪੁਰਾ, ਸਾਡੇ ਜਨਕ ਰਾਜ ਜੀ ਸਾਬਕਾ ਸਰਪੰਚ ਬਿਸ਼ਨਪੁਰਾ, ਇਹ ਵੀ ਸੁਖਚੈਨ ਜੀ, ਮਨਦੀਪ ਸਿੰਘ ਜੀ, ਕੇਸਰ ਸਿੰਘ ਜੀ ਸਾਡੇ ਬਹੁਤ ਹੀ ਪੁਰਾਣੇ ਸਾਡੇ ਕਾਂਗਰਸੀ ਨੇ। ਇਹਨਾਂ ਸਾਰੇ ਸਾਡੇ ਜੱਗਾ ਪਟਵਾਰੀ ਜੀ ਇੱਥੇ ਪਹੁੰਚੇ ਨੇ, ਮੈਂ ਉਹਨਾਂ ਨੂੰ ਵੀ ਜੀ ਆਖਦਾ। ਰਾਜਕੁਮਾਰ ਭਾਨ ਜੀ ਸਾਡੇ ਐਡਵੋਕੇਟ, ਸਾਡੇ ਬਹੁਤ ਹੀ ਸੀਨੀਅਰ ਹੋਏ ਨੇ, ਇਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਖਦਾ। ਮੋਹਨ ਸਿੰਘ ਜੀ, ਮੱਘਰ ਸਿੰਘ, ਲਖਵਿੰਦਰ ਸਿੰਘ ਜੀ ਸਾਡੇ ਦਾਨੀਪੁਰ ਤੋਂ, ਸੁਖਚੈਨ ਸਿੰਘ ਜੀ ਅਚਲਗੜ੍ਹ, ਉਹ ਇੱਥੇ ਪਹੁੰਚੇ ਨੇ। ਸਾਰੇ ਮੇਰੇ ਵੀਰਾਂ ਨੂੰ ਇੱਥੇ ਪਹੁੰਚਣ ਤੇ ਜੀ ਆਖ।
ਸੁਖਵਿੰਦਰ ਸਿੰਘ ਸਾਡੇ ਕਾਲਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਬਲਾਕ ਦੇ ਪ੍ਰਧਾਨ ਨੇ। ਗੁਰਵਿੰਦਰ ਸਿੰਘ ਜੀ ਬਲਾਕ ਪ੍ਰਧਾਨ ਕਿਸਾਨ ਸੈੱਲ, ਤਰਸੇਮ ਸਿੰਘ ਜੀ ਝੰਡੀ ਸਾਡੇ ਚੇਅਰਮੈਨ ਬਲਾਕ ਸੰਮਤੀ, ਸਾਡੇ ਜੱਸੀ ਐਮਸੀ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਖਦਾ। ਜੀਵਨ ਗਰਗ ਜੀ, ਉਹਨਾਂ ਨੂੰ ਵੀ ਜੀ ਆਖਦਾ ਸਰ। ਤਰਸੇਮ ਸਿੰਘ ਜੀ ਸਾਡੇ ਚੰਡੀ ਜ਼ਿਲ੍ਹਾ ਪ੍ਰੀਸ਼ਦ, ਹਰਦੀਪ ਸਿੰਘ ਜੀ ਸਰਪੰਚ ਬੰਮਣਾ, ਅਮਰਜੀਤ ਸਿੰਘ ਜੀ ਬੰਮਣਾ, ਸੁਰਜੀਤ ਸੁਰਜੀਤ ਸਿੰਘ ਜੀ ਜਾਲਾ ਸਾਡੇ ਸੰਮਤੀ ਮੈਂਬਰ, ਮਲਕੀਤ ਸਿੰਘ ਜੀ ਸਰਪੰਚ ਨਵਾਦਾ, ਪਰਮਿੰਦਰ ਕੌਰ ਪ੍ਰਧਾਨ ਸਾਡੇ ਮਹਿਲਾ ਮੰਡਲ ਸਮਾਣਾ, ਬਲਦੇਵ ਸਿੰਘ ਜੀ ਸਰਪੰਚ ਬਠੋਈ, ਗੱਜਣ ਸਿੰਘ ਜੀ ਭੇੜਪੁਰਾ, ਸਾਡੇ ਡਾਕਟਰ ਰਾਜਕੁਮਾਰ ਡਕਾਲਾ ਜੀ, ਮੱਖਣ ਸਰਪੰਚ ਸਾਡੇ ਝੰਡੀ, ਬੱਗਾ ਸੈਦੀਪੁਰ ਜੀ, ਗਿਆਨ ਚੰਦ ਬਠੋਈ ਜੀ ਸਾਡੇ ਸਰਪੰਚ ਸਾਹਿਬ, ਸੁਰਜੀਤ ਸਿੰਘ ਜੀ ਸੰਮਤੀ ਮੈਂਬਰ, ਮਿੱਠੂ ਦਧੇੜਾ ਜੀ ਮੰਡਲ ਪ੍ਰਧਾਨ, ਗੁਰਪ੍ਰੀਤ ਸਿੰਘ ਜੀ ਮੰਡਲ ਪ੍ਰਧਾਨ, ਸਾਰੇ ਮੇਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਮੈਂ ਉਹਨਾਂ ਨੂੰ ਜੀ ਆਖਦਾ ਹਾਂ। ਸਾਡੇ ਪਰਮਿੰਦਰ ਸਿੰਘ ਜੀ ਸਾਡੇ ਮੰਡਲ ਪ੍ਰਧਾਨ, ਭੋਲੀ ਸੰਮਤੀ, ਤਰਨਜੀਤ ਸਿੰਘ ਜੀ ਕਾਨਗੜ੍ਹ ਮੰਡਲ ਪ੍ਰਧਾਨ, ਦਰਬਾਰਾ ਸਿੰਘ ਜੀ ਪ੍ਰਧਾਨ, ਸਾਰੇ ਮੇਰੇ ਵੀਰਾਂ ਨੂੰ ਇੱਥੇ ਪਹੁੰਚਣ ਤੇ ਮੈਂ ਜੀ ਆਖਦਾ ਹਾਂ। ਲਾਡੀ ਮੈਨ ਜੀ ਸਾਡੇ ਪ੍ਰਧਾਨ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਮੈਂ ਜੀ ਆਖਦਾ ਹਾਂ। ਐਮਸੀ ਸਾਡੇ ਜਤਿਨ ਵਰਮਾ ਜੀ, ਸਾਹਿਲ ਸੰਦਰ ਜੀ, ਜਸ ਬਾਬੂ ਜੀ, ਹਰਪ੍ਰੀਤ ਜੀ, ਜੱਸੀ ਜੀ, ਦਰਸ਼ਨ ਜੀ, ਸਾਰੇ ਮੇਰੇ ਸਤਿਕਾਰਯੋਗ ਸਾਡੇ ਐਮਸੀ ਸਾਹਿਬਾਨਾਂ ਨੂੰ ਮੈਂ ਪ੍ਰੈਸ ਤੋਂ ਸਾਡੇ ਅਸ਼ੋਕ ਜੀ ਪ੍ਰਧਾਨ ਪ੍ਰੈਸ ਕਲੱਬ, ਲਖਵਿੰਦਰ ਸਿੰਘ ਜੀ ਜਵੰਦਾ, ਪ੍ਰਿੰਸ ਵਲਵਾ ਜੀ। ਹਾਂ, ਮੈਂ ਬੇਨਤੀ ਕਰਦਾ ਵੀ ਇੱਥੇ ਨਾ ਖੜਨ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ।
ਔਰ ਬਹੁਤ ਹੀ ਸਤਿਕਾਰਯੋਗ ਸਾਡੀਆਂ ਬੀਬੀਆਂ ਭੈਣਾਂ, ਸੰਗਠਨ ਸਿਰਜਣ ਅਭਿਆਨ ਵਿੱਚ ਬਹੁਤ ਵੱਡੀ ਗਿਣਤੀ 'ਚ ਤੁਸੀਂ।